ਸਭ ਤੋਂ ਪਹਿਲਾਂ ਫਤਿਹ
ਮੇਰਾ ਨਾਮ ਰਾਮ ਸਿੰਘ ਮਟੋੜਾ,
ਅੱਜ ਤੁਸੀਂ ਧਰਨਾ
ਪ੍ਰਵਾਨ ਕਰੋ।
ਰਾਮ ਸਿੰਘ ਸੂਬਾ ਖਜ਼ਾਨਚੀ ਬੀਕੇ ਡਕੌਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਧਰਨਾ ਦੇ ਰਹੇ ਹੋ, ਧਰਨੇ ਦਾ ਕੀ ਕਾਰਨ ਹੈ, ਕੀ ਮਨੋਰਥ ਰਿਹਾ ਤੇ ਆਉਣ ਵਾਲਾ ਪ੍ਰੋਟੈਸਟ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤੇ ਜਾਣ?
ਆਪਾਂ ਸ਼ੁਰੂਆਤ ਦੋ ਤਿੰਨ ਨਾਅਰੇ ਲਾ ਕੇ ਕਰੀਏ।
ਦੇਖੋ, ਜਿਹੜੇ ਅੱਜ ਦੇ ਰੀਸੈਂਟਲੀ ਧਰਮ ਧਰਨੇ ਹੋਏ ਨੇ, ਕੱਲ ਜਿਹੜੀਆਂ Punjab ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਨਾ, ਕੱਲ ਉਹਨਾਂ ਦੀ ਮੀਟਿੰਗ ਸੀ ਜਲੰਧਰ, ਉੱਥੋਂ ਇਹ ਉਲੀਕੇ ਗਏ ਨੇ ਜਿਹੜਾ ਤਸ਼ੱਦਦ ਕੇਂਦਰ ਗਵਰਨਮੈਂਟ ਮਤਲਬ ਸ- Punjab ਦੀਆਂ ਸਰਹੱਦਾਂ ਤੇ ਕਿਸਾਨਾਂ ਤੇ ਕਰ ਰਹੀ ਹੈ, ਆ ਰੀਸੈਂਟਲੀ ਉਹਦੇ ਖਿਲਾਫ ਇਹ ਕੀਤੇ ਗਏ ਨੇ।
ਸਭ ਤੋਂ ਪਹਿਲਾਂ ਮੈਂ ਦੋ ਤਿੰਨ ਨਾਅਰੇ ਲਾਵਾਂਗਾ, ਤੁਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਦੋਨੇ ਬਾਹਾਂ ਖੜੀਆਂ ਕਰਕੇ ਉਹਦਾ ਜਵਾਬ ਦੇਣਾ ਹੈ। ਕਿਸਾਨ ਮਜ਼ਦੂਰ ਏਕਤਾ
ਤੇ ਕਿਉਂਕਿ ਅਸੀਂ ਹਮਾਇਤ ਕਰਦੇ ਹਾਂ, ਕੋਈ ਵੀ ਕਿਸਾਨ ਧਿਰ ਹੈ ਜਿਹੜੀ ਕਿਸਾਨੀ ਹਿੱਤਾਂ ਲਈ ਲੜਦੀ ਹੈ ਔਰ ਕਿਸਾਨੀ ਮੰਗਾਂ ਤੇ ਆਪਣਾ ਧਿਆਨ ਧਰਦੀ ਹੈ, ਉਹਦੇ ਪਰ ਸਾਰਿਆਂ ਦਾ ਮਤ ਇੱਕੋ ਹੀ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਭਰਾਵੋ, ਤੁਸੀਂ ਸਾਰੇ ਹੀ ਜਾਣਦੇ ਹੋ ਇਹਨਾਂ ਗੱਲਾਂ ਤੋਂ ਜੋ ਆਪਣੀਆਂ ਕਿਸਾਨ ਮਜ਼ਦੂਰ ਭਰਾਵਾਂ ਦੀਆਂ ਮੰਗਾਂ ਨੇ,
ਕਿਉਂਕਿ ਜਦੋਂ ਸਾਨੂੰ ਦਿੱਲੀ ਤੋਂ ਉਠਾਇਆ ਗਿਆ ਦੋ ਹਜ਼ਾਰ ਇੱਕੀ ਚ ਦਸੰਬਰ ਦੇ ਵਿੱਚ, ਕੇਂਦਰ ਗਵਰਨਮੈਂਟ ਨੇ ਇੱਕ ਵਾਅਦਾ ਕੀਤਾ ਸੀ। ਇਹ ਲਿਖਤੀ ਮੰਗਾਂ ਤੀਆਂ ਸਾਡੀਆਂ ਜਿਹੜੀਆਂ ਸਾਰੀਆਂ ਐਮਐਸਪੀ ਦੀ, ਸਵਾਮੀਨਾਥਨ ਰਿਪੋਰਟ ਦੀ, ਕੇਸ ਵਾਪਸੀ ਦੀ, ਹੋਰ ਕਿੰਨੀ ਮੰਗਾਂ ਇਹਦੇ ਵਿੱਚ ਤੀਆਂ।
ਆਪਣੀਆਂ ਤੇਰਾਂ ਤਰੀਕ ਤੋਂ ਜੋ ਸੰਘਰਸ਼ ਸਾਡੀਆਂ ਹੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਵਿੱਢਿਆ ਹੋਇਆ, ਸਾਨੂੰ ਅਜੇ ਤੱਕ ਮਤਲਬ ਕਿਸਾਨਾਂ ਦੀ ਕੋਈ ਕਾਲ ਨਹੀਂ ਆਈ।
ਤੇ ਇਹਦੇ ਵਿੱਚ ਜਿਹੜੀ ਨਵੀਂ ਮੰਗ ਕੋਈ ਸਾਲ ਤੋਂ ਬਾਅਦ ਜੋੜੀ ਗਈ ਹੈ, ਉਹ ਹੈ ਕਿਸਾਨੀ ਤੇ ਮਜ਼ਦੂਰ ਸਿਰ ਜੋ ਸਰਕਾਰ ਦੀਆਂ ਗਲਤੀਆਂ ਕਰਕੇ ਚਾੜਿਆ ਹੋਇਆ ਕਰਜ਼ਾ, ਉਸ ਨੂੰ ਖਤਮ ਕਰਨਾ।
ਸੋ ਭਰਾਵੋ, ਸਾਨੂੰ ਬਾਅਦ ਹੁੰਦੀ ਹੈ ਜੋ ਸਾਨੂੰ ਸਾਡੇ ਆਗੂ ਸਾਹਿਬਾਨ ਜਿਸ ਤਰ੍ਹਾਂ ਦੀ ਵੀ ਕਾਲ ਸਾਨੂੰ ਉਹਦੇ ਵਿੱਚ
ਕਿਉਂਕਿ ਕੇਂਦਰ ਸਰਕਾਰ ਹਮੇਸ਼ਾ ਹੀ ਬੜੇ ਬੜੇ ਪੂੰਜੀਪਤੀਆਂ ਦੀ, ਅਰਬਪਤੀਆਂ ਦੇ ਅਰਬਾਂ ਰੁਪਈਏ ਹਰ ਸਾਲ ਵੱਟੇ ਖਾਤੇ ਖਾ ਕੇ ਮਾਫ ਕਰ ਦਿੰਦੀ ਹੈ, ਪਰ ਜਦੋਂ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਆਉਂਦੀ ਹੈ ਤਾਂ ਫਿਰ ਹਾਹਾਕਾਰ ਮਚ ਜਾਂਦੀ ਹੈ।
ਕਿਉਂਕਿ ਅਗਰ ਅਸੀਂ ਆਪ ਮੁਹਾਰੇ ਚੱਲਾਂਗੇ, ਅਲੱਗ-ਅਲੱਗ ਰਾਹ ਅਪਣਾਵਾਂਗੇ, ਤਾਂ ਅਸੀਂ ਉੱਥੇ ਕਾਮਯਾਬੀ ਨਹੀਂ ਲੈ ਸਕਦੇ।
ਉਹ ਇਹ ਜ਼ਰੂਰੀ ਹੈ। ਸੋ ਇਹ ਸਾਰਾ ਜਿਹੜਾ ਅੱਜ ਦਾ ਅਸੀਂ ਕਰ ਰੀਸੈਂਟਲੀ ਕੋਰਸ ਤਿੰਨ ਕੁ ਘੰਟੇ ਦਾ ਕਰ ਰਹੇ ਹਾਂ, ਉਹ ਉਹਨਾਂ ਦੇ ਹੱਕ 'ਚ ਹੈ ਜਿਹੜੇ ਇਸ ਟਾਈਮ ਮਤਲਬ ਹੱਦਾਂ ਦੇ ਉੱਪਰ ਸਾਡੇ ਭਾਈ ਬੈਠੇ ਨੇ ਦੋ ਦਿਨ ਤੋਂ, ਔਰ ਉਹਨਾਂ ਤੇ ਇੱਕ ਇਸ ਤਰ੍ਹਾਂ ਤਸ਼ੱਦਦ ਕੀਤਾ ਜਾ ਰਿਹਾ ਜਿਵੇਂ ਅਸੀਂ ਕੋਈ ਬਾਹਰਲੇ ਮੁਲਕ ਦੇ ਹੁੰਦੇ ਆ, ਵਿਦੇਸ਼ੀ ਹੁੰਦੇ ਆ, ਜਿਵੇਂ ਕੋਈ ਅਸੀਂ ਦੁਸ਼ਮਣ ਹੁੰਦੇ ਆ ਦੇਸ਼ ਦੇ।
ਸੋ ਮੇਰੀ ਸਾਰੇ ਹੀ ਕਿਸਾਨ ਵੱਖ-ਵੱਖ ਜਥੇਬੰਦੀਆਂ ਔਰ ਮਜ਼ਦੂਰ ਜਥੇਬੰਦੀਆਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਕਿ ਅਸੀਂ ਆਪਣੇ ਆਗੂਆਂ ਦੇ ਉਲੀਕੇ ਪ੍ਰੋਗਰਾਮਾਂ ਦੇ ਕਿਉਂਕਿ ਏਕਤਾ ਦੇ ਨਾਲ ਕੋਈ ਵੀ ਪ੍ਰਾਪਤੀ
ਪਰ ਕੇਂਦਰ ਇਸ ਗੱਲ ਨੂੰ ਸਮਝ ਲਵੇ ਸਵਾਰ ਕੇ, ਅਸੀਂ ਸਾਰੇ ਇੱਕਾਂ ਇੱਕ ਰਹਾਂਗੇ, ਇੱਕ ਰਹਿ ਕੇ ਹੀ ਲੜਾਂਗੇ ਤੇ ਇੱਕ ਰਹਿ ਕੇ ਹੀ ਜਿੱਤ ਪ੍ਰਾਪਤ ਕਰਾਂਗੇ।
ਸੋ ਤੁਸੀਂ ਜਾਣਦੇ ਹੋ ਕਿ ਕਿਸਾਨ ਭਰਾਵਾਂ ਦੀਆਂ ਮੰਗਾਂ ਨੇ।
ਠੀਕ ਹੈ, thank you.